ਵੋਹਸ ਦੇ ਨਾਲ ਕੰਮ ਕਰਨ ਵਾਲ ਨੂੰ ਪ੍ਰੇਰਿਤ ਕਰਦੀਆਂ ਨੇ ਭਗਤ ਸਿੰਘ ਦੇ ਨਾਲ ਤੱਤੇ ਵੀ ਸੀਗੇ ਜੈਗਪਾਲ ਉਹਨੇ ਬਹੁਤ ਤੱਤੇ ਸੀ ਜਿੰਨੇ ਤੱਤੇ ਸੀ ਉਨਾ ਹੀ ਸਰਕਾਰ ਦੇ ਨਾਲ ਲੜ ਕੇ ਵਾਅਦਾ ਮਾਫਕ ਗਵਾਹ ਬਣੇ ਤੇ ਭਗਤ ਸਿੰਘ ਹੋਰਾਂ ਨੂੰ ਫਾਂਸੀ ਤੇ ਚੜ੍ਹੇ ਜਾਣ ਦੇ ਕਾਰਕ ਵੀ ਸਿੱਧ ਹੋਏ ਇਸ ਕਰਕੇ ਭਗਤ ਸਿੰਘ ਨੇ ਸਾਮਰਾਜ ਪਛਾਣਿਆ ਜਿਹੜਾ ਸਾਮਰਾਜ ਭਗਤ ਸਿੰਘ ਹੋਰਾਂ ਨੇ 1900 26 22 28 29 30 ਪਿਛਾੜਿਆ ਦੀ ਨਿਸ਼ਾਨਦੇਹੀ ਕੀਤੀ ਉਹ ਸਾਮਰਾਜ ਅੱਜ ਭਗਤ ਸਿੰਘ ਦੇ ਸਮਿਆਂ ਦੇ ਨਾਲੋਂ ਹਜ਼ਾਰਾਂ ਗੁਣਾ ਵੱਡਾ ਹੋ ਗਿਆ ਉਹ ਸਾਮਰਾਜ ਤੁਹਾਡੀ ਐਨਪੀਐਸ ਲੈ ਕੇ ਆਇਆ ਏ ਉਹ ਸਾਮਰਾਜ ਇੱਥੇ ਸਾਥੀ ਬੋਲ ਕੇ ਗਿਆ ਆਊਟਸੋਰਸਿੰਗ ਵਾਲਾ ਉਹ ਸਾਥੀ ਆਪਣੀ ਦਰਦ ਦੀ ਵਿੱਦਿਆ ਤੁਹਾਡੇ ਸਾਹਮਣੇ ਸੁਣਾ ਕੇ ਗਿਆ ਕਿ ਇੱਕ ਸਾਥੀ ਨੇ ਆਪਣੀ ਧੀ ਦੇ ਵਿਆਹ ਲਈ ਆਪਣੇ ਗੁਰਦੇ ਤੱਕ ਦੀ ਪੇਸ਼ਕਸ਼ ਕੀਤੀ ਇਸ ਤੋਂ ਬਾਅਦ ਦਿੰਦਗੀ ਹੋਰ ਕੀ ਹੋ ਸਕਦੀ ਐ ਸਾਮਰਾਜ ਦੀ ਇਸ ਤੋਂ ਵੱਧ ਸਾਮਰਾਜ ਦਾ ਘਣਾਉਣਾ ਚੇਰਾ ਹੋਰ ਕਿਹੜਾ ਹੋ ਸਕਦਾ ਐ ਇਸ ਕਰਕੇ ਜਦੋਂ ਇੱਥੇ ਅਸੀਂ ਦੇਖਦੇ ਆ ਇੱਕ ਦੂਸਰੇ ਦੀਆਂ ਮੁਸੀਬਤਾਂ ਮੁਸ਼ਕਲਾਂ ਨੂੰ ਝਾੜਦੇ ਆ ਤਾਂ ਤੁਹਾਨੂੰ ਲੱਗਦਾ ਐ ਐਨਪੀਐਸ ਸਭ ਤੋਂ ਵੱਡੀ ਮੁਸ਼ਕਲ ਐ ਜਦੋਂ ਉਹਦੀ ਥਾਂ ਤੇ ਖੜਕੇ ਦੇਖੀਏ ਆਊਟਸੋਰਸਿੰਗ ਐਨਪੀਐਸ ਦੇ ਨਾਲੋਂ ਸੈਂਕੜੇ ਗੁਣਾ ਵੱਡੀ ਮੁਸ਼ਕਲ ਐ ਆਊਟਸੋਰਸਿੰਗ ਦੇ ਨਾਲੋਂ ਮਾਣ ਪੱਤੇ ਦੇ ਕੰਮ ਕਰਦੀ ਸਾਡੀ ਮੇਡੇ ਮੀਨ ਵਰਕਰ ਭੈਣ ਜਿਹੜੀ ਸਾਡੇ ਸਕੂਲ ਚ ਐ ਆਸ਼ਾ ਵਰਕਰ ਆਗਰਵਾੜੀ ਵਰਕਰ ਆਗਰਵਾੜੀ ਹੈਲਪਰ ਉਹਨਾਂ ਦਾ ਜਿਹੜਾ ਮਾਣ ਪੱਤਾ 2500 ਰੁਪਈਆ 3000 ਰੁਪਈਆ 5500 ਰੁਪਈਆ ਉਹ ਆਊਟਸੋਰਸ ਦੇ ਨਾਲੋਂ ਵੱਡੀ ਮੁਸ਼ਕਲ ਹੈ ਇਹਨ ਤੋਂ ਅੱਗੇ ਜਦੋਂ ਅਸੀਂ ਵੇਖਦੇ ਆਪਣੇ ਬੇਰੁਜ਼ਗਾਰ ਸਾਥੀਆਂ ਵੱਲ ਉਹਨਾਂ ਦੀ ਹੋਰ ਵੱਡੀ ਮੁਸ਼ਕਲ ਹੈ ਇਹ ਮੁਸੀਬਤ ਵੱਡੀ ਤੋਂ ਵੱਡੀ ਹੈ ਇਹਨੇ ਸਾਮਰਾਜ ਦੀ ਵਿਆਖਿਆ ਭਗਤ ਸਿੰਘ ਹੋਰਾਂ ਨੇ 1926 27 28 ਨੌਜਵਾਨ ਭਾਰਤ ਸਭਾ ਐਚਐਸਆਰ ਦੇ ਮੈਨੀਫੈਸਟੋ ਦੇ ਅੰਦਰ ਕੀਤੀ ਸੀਗੀ ਅਜੋ ਸਾਮਰਾਜ ਦੰਦ ਨਾਉਂਦਾ ਫਿਰ ਰਿਹਾ ਹੈਗਾ ਏ ਉਹ ਸਾਮਰਾਜ ਦੇ ਖਿਲਾਫ ਲੜਾਈ ਹੈ ਇਹ ਲੜਾਈ ਨੂੰ ਇਕੱਠੇ ਹੋ ਕੇ ਜਿੱਤਿਆ ਜਾ ਸਕਦਾ ਹੈ ਪਰ ਇਕੱਠੇ ਹੋਣਾ ਹੀ ਤਾਂ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਇਕੱਠੇ ਹੋਈਏ ਕਿਹਦੇ ਪਿੱਛੇ ਇਕੱਠੇ ਹੋਈਏ ਕਿਹਦੇ ਨਾਲ ਇਕੱਠਾ ਹੋਣ ਲਈ ਤੁਹਾਨੂੰ ਆਪਣੀ ਤਾਕਤ ਵਧਾਉਣੀ ਪੈਗੀ ਲੋਕਾਂ ਨੂੰ ਇਕੱਠੇ ਕਰ ਲਈ ਤੁਹਾਨੂੰ ਬਹੁਤ ਵਾਰੀ ਸਖਤ ਕਦਮ ਲੈਣਾ ਪਵੇਗਾ ਲੋਕਾਂ ਨੂੰ ਇਕੱਠੇ ਕਰ ਲਈ ਤੁਹਾਨੂੰ ਆਪਣੇ ਸਾਥੀਆਂ ਨੂੰ ਦੱਸਣਾ ਪਵੇਗਾ ਇਹ ਇਕੱਠ ਜ਼ਰੂਰੀ ਹੁੰਦਾ ਏ ਪਰ ਸਾਰੇ ਇਕੱਠ ਨਤੀਜੇ ਨਹੀਂ ਕੱਢਦੇ ਉਹੀ ਇਕੱਠ ਨਤੀਜੇ ਕੱਢਦੇ ਆ ਜਿਨ੍ਹਾਂ ਦੀ ਅਗਵਾਈ ਇਨਕਲਾਬੀ ਲੋਕਾਂ ਦੇ ਕੋਲ ਹੁੰਦੀ ਹੈ ਉਹੀ ਇਕੱਠ ਨਤੀਜੇ ਕੱਢਦੇ ਆ ਜਿਨ੍ਹਾਂ ਦੇ ਅੰਦਰ ਲੜਨ ਵਾਲੇ ਲੋਕ ਤੇ ਸਟੇਜ ਤੇ ਬੈਠੇ ਲੋਕਾਂ ਦੇ ਵਿਚਾਰਾਂ ਦੇ ਅੰਦਰ ਬਹੁਤਾ ਅੰਤਰ ਨਹੀਂ ਹੁੰਦਾ ਤੇ ਲੋਕੀ ਜਿਹੜੇ ਆ ਉਹ ਸਟੇਜ ਵਾਲੇ ਲੋਕਾਂ ਦੇ ਬਰਾਬਰ ਜਾਣਕਾਰੀ ਰੱਖਦੇ ਹੋਣ ਅੱਜ ਸਾਡੇ ਸਾਹਮਣੇ ਇਦਾਂ ਦੀਆਂ ਸਮੱਸਿਆਵਾਂ ਹੈਗੀਆਂ ਐ ਹੁਣ ਜਦੋਂ ਅਸੀਂ ਦੇਖਦੇ ਆ ਬੰਗਾਲ ਜਿੱਥੇ ਲਾਲ ਝੰਡੇ ਵਾਲਿਆਂ ਨੇ ਉਹਨਾਂ ਦੇ ਇੱਕ ਗਰੁੱਪ ਨੇ 34 ਸਾਲ ਲੰਮਾ ਰਾਜ ਕੀਤਾ ਹੋਵੇ 2019 ਦੀਆਂ ਚੋਣਾਂ 'ਚ ਉਹ ਸਿਰਫ ਇਸ ਕਰਕੇ ਕਿ ਮਮਤਾ ਬੈਨਰਜੀ ਨਾਲ ਉਹਨਾਂ ਦਾ ਟਕਰਾਅ ਹੈ ਉਹਨਾਂ ਦਾ ਕਾਟਰ ਜਿਹੜਾ ਹੈ ਉਹ ਵੋਟਾਂ ਭਾਜਪੀ ਨੂੰ ਬਾਧਵੇ ਬੰਗਾਲ ਦੇ ਅੰਦਰ ਤਾਂ ਫਿਰ ਇਕੱਠ ਜਿਹੜਾ ਹੈ ਏਕਤਾ ਜਿਹੜੀ ਉਹ ਕਿਹੜੇ ਕੰਮ ਦੀ ਹੈ ਅੱਜ ਪੰਜਾਬ ਦੇ ਬਲਾਜਬ ਜਾਂਦੇ ਹੈ एनपीएस वाले चंडे फड़के दिल्ली ਦੇ ਵਿੱਚ ਦੋ ਮੋਰਚੇ ਕੰਮ ਕਰਦੇ ਵੱਡੇ ਇੱਕ ਮੋਰਚਾ ਐਨਐਮਓਪੀਐਸ ਵਾਲਾ ਹੈਗਾ ਏ ਦੂਸਰਾ ਮੋਰਚਾ ਜੀਐਫਆਰਓਪੀਐਸ ਵਾਲਾ ਹੈਗਾ ਏ ਇੱਕ ਦਾ ਵੱਡਾ ਲੀਡਰ ਮਨਜੀਤ ਸਿੰਘ ਪਟੇਲ ਹੈ ਦੂਸਰੇ ਦਾ ਵੱਡਾ ਲੀਡਰ ਸ਼ਿਵ ਕੁਬਾਲ ਮਿਸ਼ਰਾ ਹੈ ਜਿਨ੍ਹਾਂ ਦੋਨਾਂ ਨੇ ਜਿਸ ਦਿਨ ਯੂਪੀਐਸ ਪਾਸ ਕੀਤੀ ਕੇਂਦਰ ਨੇ ਉਹਦੀ ਕੈਬਨਿਟ ਨੇ ਕਿਆ ਵੀ ਹੁਣ ਯੂਪੀਐਸ ਲਾਗੂ ਕਰਾਂਗੇ ਇਹਨਾਂ ਦੋਨਾਂ ਵੱਡੇ ਆਗੂਆਂ ਨੇ ਅਖਬਾਰਾਂ ਦੇ ਰਾਈ ਇਲੈਕਟ੍ਰੋਨਿਕ মিডিਆ ਦੇ ਰਾਈ ਸੋਸ਼ਲ ਮੀਡੀਆ ਦੇ ਰਾਈ ਬੋਦੀ ਸਾਤਾ ਥੈਂਕਸ ਕੀਤਾ ਸਾਨੂੰ ਮਾਣ ਹੈ ਸਾਡੀ ਟ੍ਰਿਪਲ ਪੀ ਐਫ ਦੀ ਜਥੇਬੰਦੀ ਤੇ ਜਿਸ ਦਿਨ ਯੂ ਪੀ ਐਸ ਦਾ ਨੋਟੀਫਿਕੇਸ਼ਨ ਆਇਆ ਸੇਮ ਦੇ ਗਿਆ ਕਿ ਯੂ ਪੀ ਐਸ ਇਜ਼ ਮੱਚ ਮੋਰ ਵਸ ਦੈਨ ਐਨ ਪੀ ਐਸ ਯੂ ਪੀ ਐਸ ਐਨ ਪੀ ਐਸ ਨਾਲੋਂ ਜਿਆਦੀ ਮਾੜੀ ਹੈ ਇਸ ਕਰਕੇ ਏਕਤਾ ਮદાન ਦੇ ਵਿੱਚ ਹੋਣੀ ਚਾਹੀਦੀ ਹੈ ਜ਼ਰੂਰੀ ਹੈ ਲਾਜ਼ਮੀ ਹੈ ਪਰ ਏਕਤਾ ਸਾਡੇ ਏਕਤਾ ਦੇ ਵੱਡੇ ਵੱਡੇ ਆਗੂ ਜੇ ਯੂਪੀਐਸ ਬਣਾਉਣ ਦੇ ਅੰਦਰ ਯੋਗਦਾਰ ਪਾਉਂਦੇ ਹੋਣ ਤਾਂ ਫਿਰ ਉਹਦੇ ਤੋਂ ਬਾਹਰ ਆ ਕੇ ਲੜਨਾ ਸਾਡੀ ਸਭ ਦੀ ਜ਼ਿੰਮੇਵਾਰੀ ਹੈਗੀ ਹੈ ਮਜਬੂਰੀ ਨਹੀਂ ਸਾਡੀ ਡਿਊਟੀ ਹੈਗੀ ਹੈ ਕਿ ਅਸੀਂ ਲੜੀਏ ਤਾਂ ਹੀ ਤੇ ਬਾਸ਼ ਨੇ ਕਿਹਾ ਸੀ ਉਹਨੇ ਇੱਕ ਹੋਰ ਵੀ ਕਵਤਾ ਲਿਖੀ ਉਹਨੇ ਕਿਹਾ ਕਿ ਮਾਰਕਸ ਦਾ ਸ਼ੇਰ ਵਰਗਾ ਸਿਰ ਦਿੱਲੀ ਦੀਆਂ ਫੂਲ ਭਲਾਈਆਂ 'ਚ ਮਿਆਕ ਦਾ ਫਿਰਦਾ ਅਸੀਂ ਹਿੱ ਤਕਣਾ ਸੀ ਇਹ ਵੀ ਸਾਡੇ ਵੀ ਸਮਿਆਂ 'ਚ ਹੋਣਾ ਸੀ ਕਿ ਦੁਨੀਆ ਦੇ ਸਭ ਤੋਂ ਸੁੰਦਰ ਹਰਫਾਂ ਨੇ ਮਾਰਕਸ ਦੇ ਹਰਫਾਂ ਨੇ ਕਿ ਦੁਨੀਆ ਦੇ ਸਭ ਤੋਂ ਸੁੰਦਰ ਹਰਫਾਂ ਨੇ ਵੱਡ ਜਾਣਾ ਸੀ ਸੰਘਰਸ਼ ਦੇ ਪੌਡੇ ਤੇ ਦਿੱਲੀ ਦੀਆਂ ਫੂਲ ਭਲਾਈਆਂ ਫੂਲ ਭਲਾਈਆਂ ਨੂੰ ਜਰੂਰ ਸਮਝੋ ਜੱਤਰ ਮੰਤਰ ਜਿੱਥੇ ਪਾਰਲੀਮੈਂਟ ਜੁੜਦੀ ਆ ਥੋੜੀ ਦੂਰ ਤੇ ਦਿੱਲੀ ਦੀਆਂ ਫੂਲ ਭਲਾਈਆਂ 'ਚ ਮਿਆਕ ਦਾ ਫਿਰਦਾ ਬਿੱਲੀ ਵਾਂਗੂ ਮਾਰਸ ਦਾ ਸ਼ੇਰ ਵਰਗਾ ਸਿਰ ਅਸੀਂ ਹੀ ਤੱਕੜਾ ਸੀ ਇਹ ਵੀ ਸਾਡੇ ਹੀ ਸਮਿਆਂ ਚੋੜਾ ਸੀ ਅੱਜ ਉਹਨਾਂ ਸਮਿਆਂ ਨੂੰ 모ੜਨ ਦੀ ਲੋੜ ਆ ਗਈ ਹੈ ਅੱਜ ਦੇਸ਼ ਦੇ ਅੰਦਰ ਇਹ ਸਿੱਧ ਹੋ ਗਿਆ ਕਿ ਇਹ ਜਿੰਨੀਆਂ ਪਾਰਲੀਮਾਨੀ ਧਿਰਾਂ ਹੈਗੀਆਂ ਉਹ ਸੱਚਿਆਂ ਦੀਆਂ ਹੋਣ ਉਹ ਦਾਤਰੀ ਹਥੋੜੇ ਦੇ ਝੰਡੇ ਚ ਆਪਣੇ ਆਪ ਨੂੰ ਲਪੇਟੀ ਫਿਰਦੀਆਂ ਅਖੌਤੀ ਸੋਗੱਟ ਖੱਪਿਆਂ ਦੀਆਂ ਹੋਣ ਇਹ ਸਾਰੀਆਂ ਦੀਆਂ ਸਾਰੀਆਂ ਇਸ ਪਾਰਲੀਮੈਂਟ ਦੇ ਅੰਦਰ ਤੁਹਾਡੀ ਐਨਪੀਐਸ ਲਈ ਜ਼ਿੰਮੇਵਾਰ ਹੈਗੀਆਂ ਐ ਕਿਉਂਕਿ 2004 ਜਦੋਂ મોદી ਸਾਹਿਬ ਤੋਂ ਪਹਿਲਾਂ ਵਾਜਪਾਈ ਸਾਹਿਬ ਨੇ ਨੋਟੀਫਿਕੇਸ਼ਨ ਕੀਤਾ ਉਹਨਾਂ ਦੀ ਸਰਕਾਰ ਨੇ ਜਾਂਦਿਆ ਜਾਂਦਿਆ ਨੋਟੀਫਿਕੇਸ਼ਨ ਦੀ ਉਮਰ ਕੇਵਲ 6 ਮਹੀਨੇ ਹੁੰਦੀ ਹੈ ਉਹਦੇ ਤੋਂ ਸਿਰਫ 4 ਮਹੀਨੇ ਬਾਅਦ ਵਾਜਪਾਈ ਦੀ ਸਰਕਾਰ ਜਾਂਦੀ ਰਹੀ ਉਹਦਾ ਸ਼ਾਈਨਿੰਗ ਇੰਡੀਆ ਉੱਡ ਗਿਆ ਮਨਮੋਹਨ ਸਿੰਘ ਹੋੜੀ ਬਣ ਗਿਆ ਘੱਟ ਗਿਣਤੀ ਦੀ ਸਰਕਾਰ ਸੀ ਉਹਨਾਂ ਨੂੰ 61 ਸੀਟਾਂ 61 ਸੀਟਾਂ ਖੱਬੇ ਮੋਰਚੇ ਦੀਆਂ ਸੀਗੀਆਂ ਤਾ ਉਹ 61 ਸੀਟਾ ਲੈ ਕੇ ਉਹਨਾਂ ਨੇ 2014 ਤੱਕ ਰਾਜ ਕੀਤਾ ਪਹਿਲਾ 2009 ਤੱਕ ਦੁਬਾਰਾ 2014 ਤੱਕ ਤੇ ਇਹ ਜਿਹੜਾ ਕਾਨੂੰਨ ਬਣਿਆ ਸੀਗਾ ਉਸ ਕਾਨੂੰਨ ਨੂੰ 2013 ਚ ਉਹਨਾਂ ਨੇ ਬਣਾਇਆ ਪਰ ਪਹਿਲੇ 5 ਸਾਲਾਂ ਚ ਜਦੋਂ ਤੱਕ ਇਹਨਾਂ ਅਖੌਤੀਆਂ ਦੀ ਉਹਨਾਂ ਨੂੰ ਸਪੋਰਟ ਰਹੀ ਤਾਂ ਇਹਨਾਂ ਨੇ ਉਹ ਐਨਪੀਐਸ ਵਾਲਾ ਜਿਹੜਾ ਕਾਨੂੰਨ ਲਿਆਂਦਾ ਸੀ ਨੋਟੀਫਿਕੇਸ਼ਨ ਦੇ ਰੂਪ ਉਹਨੂੰ ਰੱਦ ਕਰਾਉਣ ਦੀ ਜ਼ਰੂਰਤ ਨਹੀਂ ਵਿਖਾਈ ਇਸ ਕਰਕੇ ਝਾੜ ਛੜੀਏ ਲੜਨ ਵਾਲੇ ਰਾ ਪਈਏ ਏਕਤਾ ਹੋਏਗੀ ਮੈਦਾਨ ਚ ਹੋਏਗੀ ਏਕਤਾ ਜ਼ਰੂਰੀ ਹੈ ਏਕਤਾ ਹੋਈ ਹੈ ਤੁਹਾਡੇ ਲਾਗੇ ਲਾਗੇ بڑے ਦੇਸ਼ਾਂ ਚ ਹੋਈ ਹੈ ਲੋਕ ਲੜੇ ਹੈ ਲੜ ਰਹੇ ਹੈ ਤੇ ਬਹੁਦਿਆਂ ਕੱਛਾਂ ਵਜਾਉਣ ਦੀ ਲੋੜ ਨਹੀਂ ਹੈਗੀ ਆ ਹੁਣੇ শ্রীলੰਕਾ ਦੇ ਅੰਦਰ ਆ ਇੱਕ ਜਸਨਾਏ ਕੇ ਕਾਮਰੇਡ ਜਸਨਾਏ ਕੇ ਦੀ ਸਰਕਾਰ ਬਣੀ ਹੈ ਉਹ ਕਾਮਰੇਡ ਕਹਿੰਦਾ ਜ਼ਰੂਰ ਹੈ ਆਪਣੇ ਆਪ ਨੂੰ ਔਰ ਉਹਦੀ ਸਰਕਾਰ ਉਹਦਾ ਦੇ ਕਾਮਰੇਡਾਂ ਦੀ ਸਰਕਾਰ ਹੈ ਜਿੱਦਾ ਦੀ ਸਾਡੀ ਸਰਕਾਰ ਬੰਗਾਲ ਚ ਰਹੀ ਹੈ ਤ੍ਰਿਪੁਰਾ ਚ ਰਹੀ ਹੈ ਉਥੇ ਦੇ ਲੋਕ ਜਿਹੜੇ ਐ ਉਹ ਇਦਾਂ ਹੀ ਨਿੱਜੀ ਕਰਨ ਦੀ ਚੱਕੀ ਦੇ ਵਿੱਚ ਪਿਸ ਰਹੇ ਹੈਗੇ ਆ ਉਦਾਂ ਦੇ ਹੈਗੇ ਆ ਪਰ ਫਿਰ ਵੀ ਅਸੀਂ ਸਵਾਗਤ ਕਰਦੇ ਆ ਇਸ ਗੱਲ ਦਾ ਸਵਾਗਤ ਕਰਦੇ ਆ ਕਿ শ্রীলੰਕਾ ਦੇ ਲੋਕਾਂ ਨੇ ਕੁਝ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਨੇਪਾਲ ਦੇ ਲੋਕਾਂ ਨੇ ਅੱਜ ਤੋਂ 15 ਸਾਲ ਪਹਿਲਾਂ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਸੀ ਜਦੋਂ ਜਿਹੜੀ ਜਾਰੀ ਹੈ ਸਾਡੇ ਗੁਆਂਢ ਬੰਗਲਾਦੇਸ਼ ਚ ਉਹ ਕੋਸ਼ਿਸ਼ ਜਾਰੀ ਹੈ ਤਾਂ ਇਹਦੇ ਤੇ ਕਵਤਾ ਸ਼ਬਦੀਸ਼ ਨੇ ਸ਼ਾਨਦਾਰ ਲਿਖੀ ਸੀ ਇਹ ਚੰਦ ਕੜੀਆਂ ਟੁੱਟਣ ਦਾ ਆਕਾਸ਼ ਹੈ ਯਾਰੋ ਐਵੇਂ ਬਹੁਤੇ ਖੁਸ਼ ਨਾ ਹੋਵੋ ਚੰਦ ਕੜੀਆਂ ਟੁੱਟੀਆਂ ਐ ਇਹ ਚੰਦ ਕੜੀਆਂ ਟੁੱਟਣ ਦਾ ਆਕਾਸ਼ ਹੈ ਯਾਰੋ ਇੱਕ ਦਿਨ ਜਨਤਕ ਰੋਹ ਨੇ ਸੰਗਲ ਜਿਹੜੇ ਪਏ ਹੋਏ ਸੰਗਲ ਇੱਕ ਦਿਨ ਜਨਤਕ ਰੋਹ ਨੇ ਸੰਗਲ ਖੂ ਖਾਤੇ ਵਿੱਚ ਪਾਉਣੇ ਆਪਾਂ ਉਹ ਸੰਗਲ ਪਾਉਣੇ ਆ ਖੂ ਖਾਤੇ ਚ ਆਪਾਂ ਉਸ ਸੋਚ ਦਾ ਹਿੱਸਾ ਬਣਨਾ ਐ ਉਸ ਜਨਤਕ ਲਹਿਰ ਦਾ ਹਿੱਸਾ ਬਣਨਾ ਐ ਜਿਨ੍ਹਾਂ ਨੇ ਦਿੱਲੀ ਦੇ ਅੰਦਰ ਕਿਸਾਨ ਅੰਦੋਲਨ ਕਰਕੇ ਗੱਲਬਾਤ ਦੀ ਪ੍ਰਵਾਹ ਨਹੀਂ ਕੀਤੀ ਗੱਲਾਂ ਬਾਤਾਂ ਦੇ ਨਾਲ ਸਾਰੇ ਮਸਲੇ ਹੱਲ ਨਹੀਂ ਹੁੰਦੇ ਦਿੱਲੀ ਦਾ ਕਿਸਾਨ ਅੰਦੋਲਨ ਜਿਸ ਦਿਨ ਗਿਆ 11 ਰਾਊਂਡ 11 ਰਾਊਂਡ ਦੇਸ਼ ਦੇ ਖੇਤੀਬਾੜੀ ਮੰਤਰੀ ਨਾਲ ਮੀਟਿੰਗਾਂ ਹੋਈਆਂ 26 ਜਨਵਰੀ ਤੱਕ 26 ਜਨਵਰੀ ਤੋਂ ਬਾਅਦ ਮੀਟਿੰਗ ਨਹੀਂ ਹੋਈ